ਨਾਹਰਜੀਤ ਸਿੰਘ ਹੈ ਜੀ ਮੇਰਾ ਨਾਮ। ਨਾਹਰਜੀਤ ਸਿੰਘ ਹੈ ਮੇਰਾ ਨਾਮ।
ਯਾਰ।
ਨਾਹਰਜੀਤ ਸਿੰਘ ਹੈ ਜੀ ਮੇਰਾ ਨਾਮ।
ਅੱਛਾ ਸਰ, ਕਿੱਦਾਂ ਮੌਤ ਹੋਈ?
ਇਹ ਕਿੱਦਾਂ ਨਹੀਂ ਜੀ, ਇਹ ਤਾਂ ਮੰਨ ਲਓ ਵੀ ਕੁੜੀ ਦੇ ਨਾ ਦਾਦਾ ਜੀ ਦਾਦੀ ਜੀ ਬਿਮਾਰ ਸੀਗੇ, ਉਹ 2 ਮਹੀਨੇ ਪਹਿਲਾਂ ਐਕਸਪਾਇਰ ਹੋ ਗਏ ਸੀ। ਵੈਸੇ ਉਹਨਾਂ ਦੇ ਡਿਪਰੈਸ਼ਨ ਕਰਕੇ ਇਹ ਚੀਜ਼ ਹੋਈ ਆ ਵੀ ਉਹ ਇਕੱਲੇ ਰਹਿ ਗਏ, ਦਾਦਾ ਜੀ ਨੂੰ ਦੀਂਦਾ ਨਹੀਂ ਤੇ ਫਾਦਰ ਦੇ ਦਾਰੂ ਦਾਰੂ ਪੀਂਦੇ ਨੇ। ਮਤਲਬ ਵੀ ਉਹ ਥੋੜ੍ਹਾ ਡਿਪਰੈਸ਼ਨ 'ਚ ਰਹਿਣ, ਘਰੇ ਕੋਈ ਰਹਿਣਾ ਨਹੀਂ ਵੀ ਰਿਹਾ ਨਹੀਂ ਕੋਈ ਦਾਦਾ ਜੀ ਦੇ ਕਰਕੇ, ਬਸ ਇੰਨੇ ਸੀਗਾ ਬਸ।
ਅੱਛਾ ਸਰ, ਇਹ ਤੁਸੀਂ ਕੀ ਲੱਗਦੇ ਹੋ ਇਹਨਾਂ?
ਮੈਂ ਕਜ਼ਨ ਬ੍ਰਦਰ ਹਾਂ ਜੀ, ਕਜ਼ਨ ਬ੍ਰਦਰ, ਹਾਂਜੀ।
ਤੇ ਘਰ 'ਚ ਕੌਣ ਕੌਣ ਸੀਗੇ?
ਘਰ 'ਚ ਦਾਦਾ ਤੇ ਮੰਨ ਕੇ ਇੱਕ ਫਾਦਰ ਨੇ।
ਕਦੋਂ ਤੋਂ ਇਹ ਕੰਮ ਕਰ ਰਹੇ ਐਨਡੀਆਰਐਫ?
ਇਹ 3-4 ਸਾਲ ਹੋ ਗਏ ਸਰ।
3-4 ਸਾਲ ਤੋਂ। ਤੇ ਡਿਪਰੈਸ਼ਨ ਚ ਕਦੋਂ ਨੇ?
ਬਸ ਡਿਪਰੈਸ਼ਨ 'ਚ ਕੁਛ ਨਹੀਂ ਸੀ, ਬਸ ਉਹ ਦਾਦੀ ਤੋਂ ਬਾਅਦ ਹੋਏ ਨੇ ਜੀ ਵੀ 21 'ਚ।
ਭਰਤੀ ਕਦੋਂ ਹੋਈ ਇਹਨਾਂ ਦੀ? 21 'ਚ ਹੋਈ ਹੈ। ਉਹ ਲੋਗੋ ਆਣ ਗਏ। ਹਾਂਜੀ।
ਹਾਂਜੀ।
ਇਹ ਮੌਤ ਕਿੱਦਾਂ ਹੋਈ?
ਤੁਸੀਂ ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਰਾਤ ਪਤਾ ਲੱਗਿਆ ਸੀ।
ਅੱਛਾ, ਕਿੱਦਾਂ ਹੋਈ ਹੈ?
ਰਾਤ ਮੈਂ ਮਾਨਸਾ ਰਹਿੰਦਾ ਸੀ, ਇਹਨਾਂ ਨੇ ਮੁੰਡੇ ਨੇ ਫੋਨ ਕੀਤਾ, ਨਾਹਰ ਸਿੰਘ ਨੇ ਮੈਨੂੰ ਤਾਂ ਕਹਿੰਦਾ ਤੈਨੂੰ ਕਿਸੇ ਗੱਲ ਦਾ ਪਤਾ ਲੱਗਿਆ? ਮੈਂ ਕਿਹਾ ਨਹੀਂ। ਕਹਿੰਦਾ ਆਪਣੀ ਤੇਰੀ ਭਾਣਜੀ ਆ ਜਿਹੜੀ, ਉਹਦੀ ਮੌਤ ਹੋ ਗਈ।
ਅੱਛਾ।
ਹਾਂ।
ਕੀ ਨਾਮ ਹੈ ਭਾਂਜੀ ਦਾ?
ਹਾਂ, ਸਿਮਰਜੀਤ।
ਹੈਂ?
ਸਿਮਰਜੀਤ।
ਸਿਮਰਜੀਤ।
ਹਾਂ।
ਕਿੰਨੀ ਉਮਰ ਹੋਣੀ ਹੈ?
ਉਮਰ 24 ਸਾਲ।
24 ਸਾਲ।
ਹਾਂ।
ਵਿਆਹੇ ਹੋਏ ਸੀ ਕਿ ਕੀ?
ਨਹੀਂ, ਵਿਆਹੇ ਨਹੀਂ ਸੀ।
ਕੁਆਰੇ ਸੀ।
ਕੁਆਰੇ ਸੀ।
ਠੀਕ ਹੈ।
ਕੀ ਮੈਂ ਮਤਲਬ ਕੁਝ ਪਰੇਸ਼ਾਨੀ ਸੀ?
ਕੁਆਰੇ ਸੀ। ਪਰੇਸ਼ਾਨੀ ਤਾਂ ਮਾੜਾ ਦਾਦੀ ਨੇ ਪਾਲੀ ਸੀ।
ਹਾਂ।
ਇਹ ਦਾਦੀ ਮਰ ਗਈ।
ਅੱਛਾ,
ਉਸੇ ਦੇ ਕੋਈ ਮਾੜਾ, ਹਾਂ, ਉਹਨਾਂ ਦਾ ਕੋਈ ਗਮ ਆ ਗਿਆ ਵੀ ਉਹ ਉਹਦਾ ਦਾਦਾ ਸੀ ਜਿਹੜਾ ਉਹ ਅੰਨ੍ਹਾ ਸੀ ਤੇ ਉਹ ਮਾੜਾ ਜਿਹਾ ਦਾਰੂ ਦੂਰੂ ਪੀਂਦਾ ਸੀ।
ਕੋਈ ਗੱਲ ਕੋਈ ਕੀਤੀ?
ਨਹੀਂ, ਕੋਈ ਗੱਲ ਨਹੀਂ ਕੀਤੀ।
ਅੱਛਾ, ਦਾਦੀ ਦੀ ਡੈਥ ਕਦੋਂ ਹੋਈ ਸੀ?
2 ਮਹੀਨੇ ਹੋ ਗਏ।
16 ਤਰੀਕ ਨੂੰ।
16 ਤਰੀਕ ਨੂੰ, 16 ਤਰੀਕ ਨੂੰ ਹੋਈ ਸੀ। ਹਾਂਜੀ।
ਜੀ ਸਰ, ਕੀ ਨਾਮ ਹੈ ਤੁਹਾਡਾ?
ਇਹ ਐਸਆਈ ਮੇਜਰ ਸਿੰਘ, ਥਾਣਾ ਲਾਡੋਵਾਲਾ।
ਮੇਜਰ ਜੀ, ਇਹ ਜਿਹੜੇ ਐਨਡੀਆਰਐਫ ਮਹਿਲਾ ਦੀ ਸ਼ੱਕੀ ਲਾਤੇ ਮੌਤ ਹੋਈ ਹੈ, ਕਿਸ ਤਰ੍ਹਾਂ ਮੌਤ ਹੋਈ ਹੈ, ਕੀ ਕਾਰਨ ਹੈ ਸਾਰਾ?
ਇਹ ਲੜਕੀ ਸਿਮਰਜੀਤ ਕੌਰ ਆ।
ਜੀ।
ਸਾਲ 2021 ਦੀ ਭਰਤੀ ਹੋਈ ਆ ਕਾਂਸਟੇਬਲ। ਮਤਲਬ ਕੱਲ੍ਹ ਸਾਨੂੰ ਮਤਲਬ 4 ਕੁ ਵਜੇ ਨਾਲ ਪਤਾ ਫੋਨ ਆਇਆ ਸੀ ਐਨਡੀਆਰਐਫ ਕੈਂਪ ਚੋਂ, ਇੱਦਾਂ ਕਰਕੇ ਕੋਈ ਲੜਕੀ ਹੈ, ਦਰਵਾਜ਼ਾ ਨਹੀਂ ਅੰਦਰੋਂ ਖੋਲ੍ਹ ਰਹੀ। ਉਹ ਫਿਰ ਜਾ ਕੇ ਆਪਣੇ ਐਸਐਚਓ ਸਾਹਿਬ ਵੀ ਗਏ ਮੌਕੇ ਤੇ, ਏਸੀਪੀ ਸਾਹਿਬ ਵੀ ਆਏ ਸੀ। ਜਾ ਕੇ ਤਾਲਾ ਖੁਲਵਾਇਆ ਤੇ ਅੰਦਰ ਇਹਨੇ ਫਾਹਾ ਲਿਆ ਸੀ ਪੱਖੇ ਦੇ ਨਾਲ।
ਹੋਸਟਲ ਸੀਗਾ ਇਹ?
ਉਹ ਕੈਂਪ ਆ ਉਹਨਾਂ ਦਾ ਐਨਡੀਆਰਐਫ ਦਾ।
ਅੰਦਰ ਹੀ ਸੀਗਾ ਜੀ?
ਅੰਦਰ ਫਾਹਾ ਲਿਆ ਸੀ ਪੱਖੇ ਦੇ ਨਾਲ।
ਅੱਛਾ ਜੀ, ਠੀਕ ਹੈ ਜੀ।
ਰੂਮ 'ਚ ਹੋਰ ਵੀ ਕੋਈ ਨਾਲ ਰਹਿੰਦਾ ਸੀ?
ਨਾਲ ਜਿਹੜੀ ਮੇਟ ਰਹਿੰਦੀ ਸੀ ਕੁੜੀ, ਉਹ ਜੰਮੂ ਡਿਊਟੀ ਗਈ ਆ।
ਜੰਮੂ
ਹਾਂ, ਇਹ ਇਕੱਲੀ ਸੀ। ਕੱਲ 8 ਤੋਂ ਲੈ ਕੇ 12 ਵਜੇ ਤੱਕ ਇਹਨੇ ਮਤਲਬ ਆਪਣੀਆਂ ਕਲਾਸਾਂ ਅਟੈਂਡ ਕੀਤੀਆਂ ਤੇ 3 ਵਜੇ ਵਾਲੇ ਪ੍ਰੋਗਰਾਮ ਵਿੱਚ ਨਹੀਂ ਆਈ, ਜਿੱਥੋਂ ਉਹਨਾਂ ਨੇ ਮਤਲਬ ਚੈੱਕ ਕੀਤਾ ਤੇ ਮਤਲਬ ਇਹ ਭਾਣਾ ਵਰਤਿਆ। ਬਾਕੀ ਤਫਤੀਸ਼ ਕਰ ਰਹੇ ਹਾਂ।
ਟ੍ਰੇਨਿੰਗ ਤੇ ਸੀਗੇ? ਟ੍ਰੇਨਿੰਗ?
ਨਹੀਂ, ਟ੍ਰੇਨਿੰਗ ਨਹੀਂ, ਤੇ 21 ਦੀ ਭਰਤੀ ਆ, ਡਿਊਟੀ ਮਤਲਬ ਰੋਜ਼ ਇਹਨਾਂ ਦੀ ਕੋਈ ਨਾ ਕੋਈ ਟ੍ਰੇਨਿੰਗ ਚੱਲਦੀ ਰਹਿੰਦੀ ਆ।
ਅੱਛਾ, ਪ੍ਰੈਕਟਿਸ ਚੱਲਦੀ ਹੋਣੀ ਹੈ?
ਹਾਂਜੀ।
ਪ੍ਰੈਕਟਿਸ। ਅੱਛਾ ਸਰ, ਜਿਹੜੀ ਤੁਸੀਂ ਕੋਈ ਫੋਨ ਦੇ ਵਿੱਚੋਂ ਮਿਲਿਆ ਕੁਝ, ਕੋਈ <coughs> ਗੱਲਬਾਤ ਹੋਈ ਕੁਝ?
ਫੋਨ ਅਜੇ ਤਫਤੀਸ਼ ਚੱਲ ਰਹੀ ਅੱਗੇ।
ਤਫਤੀਸ਼ ਚੱਲ ਰਹੀ।
ਚੱਲ ਰਹੀ ਹੈ, ਤਾਂ ਅੱਗੇ ਜਿੱਦਾਂ ਤਫਤੀਸ਼ ਮੋਬਾਈਲ ਤੋਂ ਚੈੱਕ ਕਰਾਂਗੇ, ਫਿਰ ਅੱਗੇ ਜਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ।
ਇਹ ਸਰ, ਜਿਹੜੇ ਪੱਖੇ ਨਾਲ ਲਟਕੇ ਨੇ, ਤੁਸੀਂ ਜਿਵੇਂ ਦੱਸ ਰਹੇ ਹੋ ਕਿ ਰੱਸੀ ਨਾਲ ਸੀਗਾ ਜਾਂ ਚੁੰਨੀ ਨਾਲ ਸੀਗਾ?
ਚੁੰਨੀ ਨਾਲ।
ਚੁੰਨੀ ਨਾਲ ਸੀ, ਠੀਕ ਹੈ। ਸਮਾਂ ਕਿੰਨੇ ਵਜੇ ਦਾ ਕਰੀਬ ਹੋਣਾ ਕੁਛ?
ਦੱਸਿਆ ਤੁਹਾਨੂੰ 4 ਵਜੇ ਦੇ ਹੀ ਸਾਨੂੰ ਪਤਾ ਲੱਗਾ ਹੈ।
4 ਵਜੇ ਤੁਹਾਨੂੰ ਪਤਾ ਲੱਗਾ।
ਹਾਂਜੀ।
ਠੀਕ ਹੈ ਸਰ।